ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਅਤੇ ਜੋਤੀ ਜੋਤ ਦੇ ਕੁਝ ਅਜਿਹੇ ਫੈਕਟ ਜੋ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹਨ। ਪ੍ਰਕਾਸ਼ ਪੁਰਬ ਮਤਲਬ ਜਨਮ, ਜੋਤੀ ਜੋਤ ਮਤਲਬ ਡੈਥ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਉਹ ਹੱਸ ਰਹੇ ਸਨ। ਜਿਵੇਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਹ ਰੋਂਦਾ ਹੋਇਆ ਪੈਦਾ ਹੁੰਦਾ ਹੈ, ਪਰ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਤਾਂ ਉਹ ਖਿੜਖਿੜ ਹੱਸ ਰਹੇ ਸਨ। ਇਤਿਹਾਸ ਵਿੱਚ ਇਸ ਦਾ ਜ਼ਿਕਰ ਵੀ ਹੈ ਕਿ ਦੌਲਾ ਦਾਈ ਨੇ ਜਦ ਕਾਲੂ ਜੀ ਨੂੰ ਦੱਸਿਆ, ਮਤਲਬ ਕਿ ਜਿਹੜੀ ਦਾਈ ਸੀ ਉਹਨਾਂ ਦਾ ਨਾਂ ਦੌਲਾ ਸੀ ਤੇ ਕਾਲੂ ਜੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਸਨ। ਰੱਬ ਤੇਰੇ ਘਰ ਆਇਆ ਖਿੜਖਿੜ ਹੱਸਿਆ। ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਦਰਸ਼ਨ ਉਸ ਦਾਈ ਨੇ ਹੀ ਕੀਤੇ ਸੀ ਤੇ ਉਹ ਦੱਸਦੇ ਹਨ ਕਿ ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਪੂਰਾ ਕਮਰਾ ਚਾਨਣ ਨਾਲ ਭਰ ਗਿਆ ਸੀ ਤੇ ਉਹ ਕਹਿਣ ਲੱਗੇ ਕਿ ਇਹ ਕੋਈ ਆਮ ਬੱਚਾ ਨਹੀਂ ਜਿਸ ਨੇ ਖਿੜਖਿੜ ਹੱਸ ਕੇ ਜਨਮ ਲਿਆ ਹੈ। ਜੋਤੀ ਜੋਤ। ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਏ ਸੀ ਤਾਂ ਉਹਨਾਂ ਉੱਤੇ ਚਿੱਟੇ ਰੰਗ ਦੀ ਚਾਦਰ ਦਿੱਤੀ ਗਈ ਸੀ ਤੇ ਜਦੋਂ ਅਗਲੇ ਦਿਨ ਸਵੇਰੇ ਉਹ ਚਾਦਰ ਉਤਾਰਨ ਲੱਗੇ ਤਾਂ ਉਹ ਚਾਦਰ ਫੁੱਲਾਂ ਨਾਲ ਭਰ ਗਈ ਸੀ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਅੱਧੇ ਫੁੱਲ ਹਿੰਦੂਆਂ ਨੇ ਲੈ ਲਏ ਸੀ ਤੇ ਅੱਧੇ ਫੁੱਲ ਮੁਸਲਮਾਨਾਂ ਨੇ ਲੈ ਲਏ ਸੀ। ਇੱਕ ਨੇ ਉਹਨਾਂ ਫੁੱਲਾਂ ਨੂੰ ਦੱਬਿਆ ਤੇ ਦੂਜੇ ਨੇ ਉਹਨਾਂ ਫੁੱਲਾਂ ਨੂੰ ਜਲਾ ਦਿੱਤਾ ਸੀ, ਕਿਉਂਕਿ ਹਿੰਦੂ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸੀ ਤੇ ਮੁਸਲਮਾਨ ਉਹਨਾਂ ਨੂੰ ਆਪਣਾ ਪੀਰ ਮੰਨਦੇ ਸੀ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ। ਆਪ ਸਭ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।